ਬਲਾਚੌਰ ਦੇ ਪਿੰਡ ਕੁੱਲਪੁਰ ਵਿੱਚ ਹਥਿਆਰਬੰਦ ਹਮਲਾਵਰਾਂ ਵੱਲੋਂ ਇੱਕ ਨੌਜਵਾਨ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਕੁੱਲਪੁਰ ਪਿੰਡ ਦਾ ਨੌਜਵਾਨ ਹਰਦੀਪ ਸਿੰਘ ਉਰਫ ਦੀਪਾ, ਜਿਸ ਦੀ ਉਮਰ ਲਗਭਗ 37 ਸਾਲ, ਪੁੱਤਰ ਸ਼ਿੰਗਾਰਾ ਸਿੰਘ ਆਪਣੇ ਖੇਤਾਂ ਤੋਂ ਘਰ ਨੂੰ ਵਾਪਸ ਆ ਰਿਹਾ ਸੀ ਤੇ ਕੁਝ ਹਥਿਆਰਬੰਦ ਹਮਲਾਵਰਾਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਸ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ।
ਕੀ ਗੱਲਬਾਤ ਹੋਈ ਹੈ, ਉਹ ਦੱਸਿਓ ਮੈਡਮ ਜੀ।
ਇਹ ਗੱਲਬਾਤ ਭਾਜੀ, ਇਹ ਖੇਤੀ ਪੱਠੇ ਵੱਢਦਾ ਸੀ ਆਪਦੀ ਵਾਈਫ ਦੇ ਨਾਲ ਤੇ ਮੈਂ ਪਰੇ ਨਾਲੇ ਸਾਡੇ ਖੇਤ ਦੇ ਬੰਨੇ ਤੇ ਕੁੱਕੜ ਮਜਾਰੇ ਦੇ ਬੰਦਿਆਂ ਦੀ ਮੋਟਰ ਆ, ਉੱਥੇ ਨਹਾ ਰਿਹਾ ਸੀ। ਇਹ ਮੇਰੇ ਤੋਂ ਮੋਹਰੇ ਮੋਹਰੇ ਜਿੱਦਾਂ ਆਪਦੀ ਵਾਈਫ ਨੂੰ ਕਹਿੰਦਾ ਵੀ ਤੂੰ ਰੁਕ, ਮੈਂ ਭਰੀ ਸਿੱਟ ਕੇ ਆ ਗਿਆ। ਪੱਠੇ ਵੱਢਦੀ ਸੀ, ਇਹਨੇ ਭਰੀ ਚੱਕੀ, ਸਕੂਟਰੀ ਤੇ ਰੱਖੀ ਤੇ ਖੇਤ ਆਪਣੇ ਘਰ ਵੱਲ ਨੂੰ ਚੱਲ ਪਿਆ, ਜੋ ਕਿ ਕੁੱਕੜ ਮਜਾਰਾ ਸਲੋਆ ਲਿੰਕ ਰੋਡ ਤੋਂ ਮੇਰੇ ਪਿੰਡ ਨੂੰ ਸੜਕ ਆਉਂਦੀ ਹੈ। ਤੇ ਇਸ ਦੇ ਮੋਟਰਸਾਈਕਲ ਦੇ ਮਗਰ ਚਾਰ ਵਿਅਕਤੀ ਜਿਨ੍ਹਾਂ ਦੇ ਕੋਲ ਹਥਿਆਰ ਸਨ, ਮਗਰ ਇਹਦੇ ਆਏ ਤੇ ਮੈਂ ਵੀ ਦੇਖਿਆ ਕਿ ਕੁਝ ਗੜਬੜ ਹੈ, ਤਾਂ ਮੈਂ ਮਗਰ ਭੱਜਿਆ। ਇਹ ਮੇਰਾ ਦੋਸਤ ਸੀਗਾ, ਇਹਦਾ ਮੋਟਰਸਾਈਕਲ ਨਹੀਂ ਸਟਾਰਟ ਹੋਇਆ, ਇਹ ਉੱਥੇ ਹੀ ਰਹਿ ਗਿਆ ਮੋਟਰ ਤੇ, ਬਾਅਦ ਵਿੱਚ ਆਇਆ। ਇਹ ਵੀ ਮੇਰੇ ਨਾਲ ਨਹਾਉਂਦਾ ਸੀ। ਤੇ ਜਦੋਂ ਆਇਆ ਤਾਂ ਉਹਨਾਂ ਨੇ ਮੇਰੇ ਆਉਣ ਤੋਂ ਪਹਿਲਾਂ ਮੈਂ ਦੇਖਦਾ ਜਿੱਦਾਂ ਕਿ ਇੱਥੋਂ ਕਹਿ ਲਓ ਕਿ ਹੁਣ ਕਾਫੀ ਦੂਰ ਤੱਕ ਮੈਨੂੰ ਦਿਸਦੇ ਆ, ਉਹ ਗੋਲੀਆਂ ਮਾਰ ਰਹੇ ਸੀ ਮੇਰੇ ਭਰਾ ਨੂੰ। ਮੇਰਾ ਭਰਾ ਸਕੂਟਰੀ ਸਮੇਤ, ਇਹਦਾ ਲੱਤ ਫਸੀ ਹੋਈ ਸੀ ਪੱਠਿਆਂ ਦੀ ਭਰੀ ਵਿੱਚ, ਡਿੱਗਿਆ ਹੋਇਆ ਸੀ। ਤੇ ਜਦੋਂ ਮੈਂ ਹਾਰਨ ਵਜਾਏ ਆਪਣੇ ਜ਼ੋਰ ਨਾਲ ਮੋਟਰਸਾਈਕਲ ਦੇ, ਤੇ ਉਹ ਬੰਦਿਆਂ ਨੇ ਮੈਨੂੰ ਦੇਖਿਆ ਵੀ ਆ ਰਿਹਾ। ਚਲੋ ਡਰ ਕੁਛ ਮੈਨੂੰ ਵੀ ਸੀ ਗੋਲੀਆਂ ਦੇਖ ਕੇ, ਕੁਛ ਮੈਂ ਵੀ ਢਿੱਲਾ ਪਿਆ। ਉਹਨਾਂ ਨੇ ਆਪਣੇ ਮੋਟਰਸਾਈਕਲ ਚੱਕੇ, ਚਾਰੇ ਸਵਾਰ ਫਰਾਰ ਹੋ ਗਏ, ਜਿਨ੍ਹਾਂ ਨੂੰ ਮੈਂ ਪਹਿਚਾਣ ਲਿਆ। ਮੈਂ ਬਿਆਨਾਂ ਵਿੱਚ ਨਾਂ ਵੀ ਦੇਵਾਂਗਾ, ਬਾਈ ਨੇਮ ਕੱਲੇ ਕੱਲੇ ਦਾ ਦੇਵਾਂਗਾ।
ਇਹ ਕੋਈ ਸ਼ਾਮ ਕਰੀਬ 7 ਕੁ ਵਜੇ ਦਾ, 6:45 ਦਾ ਟਾਈਮ ਸੀਗਾ। ਇਹ ਉੱਥੋਂ ਦਾ ਲੜਕਾ ਹੈ ਹਰਦੀਪ ਸਿੰਘ ਉਰਫ ਦੀਪਾ, ਪੁੱਤਰ ਲੇਟ ਸ਼ਿੰਗਾਰਾ ਸਿੰਘ, ਵਾਸੀ ਕੁੱਲਪੁਰ, ਇਹਦੇ ਲੱਗੀਆਂ ਜੀ ਗੋਲੀਆਂ।
ਕਿੰਨੀਆਂ ਗੋਲੀਆਂ ਲੱਗੀਆਂ ਕੋਈ ਹੈ?
ਦੇਖੋ, ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ ਕਿੰਨੀਆਂ ਗੋਲੀਆਂ ਲੱਗੀਆਂ।
ਕੋਈ ਖੋਲ ਵਗੈਰਾ ਕੋਈ ਉੱਥੋਂ ਮਿਲੇ ਜਾਂ ਕੋਈ?
ਹਾਂਜੀ, ਖੋਲ ਹਨੇਰਾ ਸੀਗਾ ਬਹੁਤ, ਸਾਨੂੰ ਖੋਲ ਕੁਛ ਮਿਲੇ ਆ, ਪਰ ਹਜੇ ਅੱਗੇ ਤਫਤੀਸ਼ ਚੱਲ ਰਹੀ ਹੈ।
ਇਹਦੀ ਕਿੰਨੀ ਕੁ ਉਮਰ ਸੀਗੀ ਜੀ?
ਇਹ ਕਰੀਬ 38 ਕੁ ਸਾਲ ਦੀ ਸੀ ਉਮਰ ਇਹਦੀ।
ਅੱਛਾ।